ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਵਾਸਤੇ ਬੜੀ ਹੈਲਥੀ ਰੈਸਪੀ ਲੈ ਕੇ ਆਇਆ, ਉਹ ਹੈ ਜੀ ਕੱਚੇ ਕੇਲੇ ਦੀ ਸਬਜ਼ੀ। ਕੱਚੇ ਕੇਲੇ ਦੇ ਵਿੱਚ ਕੈਲਸ਼ੀਅਮ ਦੀ ਮਾਤਰਾ ਬਹੁਤ ਹੀ ਜ਼ਿਆਦਾ ਭਰਪੂਰ ਹੁੰਦੀ ਹੈ, ਫਾਈਬਰ ਵੀ ਹੁੰਦਾ ਹੈ ਤੇ ਪ੍ਰੋਟੀਨ ਵੀ ਹੁੰਦਾ ਹੈ ਤੇ ਹੋਰ ਵੀ ਕਈ ਇਹਦੇ ਵਿੱਚ ਸਿਹਤਮੰਦ ਤੱਤ ਪਾਏ ਜਾਂਦੇ ਨੇ। ਤੇ ਇਸ ਨੂੰ ਦੋ ਤਰੀਕੇ ਨਾਲ ਬਣਾਇਆ ਜਾਂਦਾ। ਇੱਕ ਤਾਂ ਇਸ ਕੱਚੇ ਕੇਲੇ ਦਾ ਛਿਲਕਾ ਉਤਾਰ ਕੇ ਬਣਾਉਂਦੇ ਨੇ ਤੇ ਇੱਕ ਇਸ ਨੂੰ ਪਾਣੀ ਦੇ ਵਿੱਚ ਥੋੜ੍ਹਾ ਕੁ ਬੋਇਲ ਕਰ ਲੈਂਦੇ ਨੇ, ਜ਼ਿਆਦਾ ਚੰਗੀ ਤਰ੍ਹਾਂ ਨਹੀਂ ਗਲਾਉਂਦੇ। ਥੋੜ੍ਹਾ ਕੁ ਬੋਇਲ ਕਰਨ ਤੋਂ ਬਾਅਦ ਇਸ ਦਾ ਛਿਲਕਾ ਜਿਹੜਾ ਆਰਾਮ ਨਾਲ ਉਤਰ ਜਾਂਦਾ ਹੈ। ਇਸ ਨੂੰ ਸਾਬਤ ਨੂੰ ਵੀ ਪਾ ਸਕਦੇ ਹੋ ਤੇ ਦੋ ਪੀਸ ਕਰਕੇ ਵੀ ਪਾ ਸਕਦੇ ਹੋ, ਤੇ ਮੈਂ ਇਸ ਨੂੰ ਦੋ ਪੀਸ ਕਰਕੇ ਪਾਵਾਂਗਾ। ਤੇ ਇਸ ਦਾ ਮਸਾਲਾ ਬਣਾਉਣ ਵਾਸਤੇ ਇੱਥੇ ਮੈਂ ਤਿੰਨ ਟਮਾਟਰ ਲਏ ਨੇ, ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਨੇ, ਇੱਕ ਇੰਚ ਅਦਰਕ ਦਾ ਟੁਕੜਾ ਤੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਲਈਆਂ ਨੇ। ਤੇ ਆਓ ਆਪਾਂ ਹੁਣ ਸਭ ਤੋਂ ਪਹਿਲਾਂ ਕੇਲੇ ਨੂੰ ਉਬਾਲਦੇ ਹਾਂ। ਇੱਥੇ ਮੈਂ ਇੱਕ ਕੁੱਕਰ ਦੇ ਵਿੱਚ ਪਾਣੀ ਪਾ ਲਿਆ। ਪਾਣੀ ਤੁਸੀਂ ਓਨਾ ਕੁ ਪਾਉਣਾ ਜਿੰਨਾ ਕੁ ਕੇਲੇ ਚੰਗੀ ਤਰ੍ਹਾਂ ਡੁੱਬ ਜਾਣ। ਤੇ ਮੈਂ ਇਸ ਦੇ ਵਿੱਚ, ਕਿਉਂਕਿ ਕੁੱਕਰ ਮੇਰਾ ਵੱਡਾ ਹੈ, ਤੇ ਮੈਂ ਪੂਰੇ ਦੇ ਸਾਬਤ ਹੀ ਕੇਲੇ ਪਾ ਰਿਹਾ। ਜੇ ਤੁਹਾਡਾ ਬਰਤਨ ਛੋਟਾ ਹੋਏਗਾ ਤੇ ਤੁਸੀਂ ਇਸ ਨੂੰ ਦੋ ਹਿੱਸਿਆਂ ਵਿੱਚ ਕੱਟ ਕੇ ਵੀ ਪਾ ਸਕਦੇ ਹੋ, ਉਸ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ। ਤੇ ਦੇਖੋ ਮੇਰੇ ਪੰਜੇ ਕੇਲੇ ਆ ਜਿਹੜੇ ਉਹ ਪੈ ਚੁੱਕੇ ਨੇ, ਤੇ ਉਹਨਾਂ ਆਪਾਂ ਨੂੰ ਪੰਜ ਤੋਂ ਸੱਤ ਮਿੰਟ ਤੱਕ ਬੋਇਲਡ ਕਰਾਂਗੇ। ਓਨਾ ਕੁ ਬੋਇਲ ਕਰਨਾ ਕਿ ਜਿਹੜਾ ਇਸ ਦਾ ਛਿਲਕਾ ਹੈ ਉਹ ਨਿਕਲ ਜਾਵੇ, ਤੇ ਤਦ ਤੱਕ ਆਪਾਂ ਵੇਟ ਕਰਦੇ ਹਾਂ। ਤਿੰਨ ਮਿੰਟ ਹੋ ਚੁੱਕੇ ਨੇ। ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸ ਆਪਾਂ ਇਸ ਕੇਲੇ ਨੂੰ ਪੂਰੀ ਤਰ੍ਹਾਂ ਉਬਾਲਣਾ ਨਹੀਂ ਹੈ, ਸਿਰਫ ਇਸ ਦਾ ਛਿਲਕਾ ਆਪਾਂ ਪੋਲਾ ਕਰਨਾ ਤਾਂ ਕਿ ਛਿਲਕਾ ਆਸਾਨੀ ਨਾਲ ਨਿਕਲ ਜਾਏ। ਜੇ ਆਪਾਂ ਪੀਲਰ ਨਾਲ ਛਿਲਕਾ ਕੱਚੇ ਦਾ ਉਤਾਰਦੇ ਤੇ ਉਹ ਕੇਲਾ ਕਾਲਾ ਬੜਾ ਪੈ ਜਾਂਦਾ ਹੈਗਾ ਤੇ ਫਿਰ ਉਹ ਦੇਖਣ 'ਚ ਚੰਗਾ ਨਹੀਂ ਲੱਗਦਾ। ਇਸ ਕਰਕੇ ਮੈਂ ਇਸ ਨੂੰ ਉਬਾਲਿਆ ਹੈ। ਤੁਸੀਂ ਉਸ ਵਿਧੀ ਨਾਲ ਵੀ ਕਰ ਸਕਦੇ ਹੋ। ਤੇ ਹੁਣ ਮੈਂ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗਾ ਤਾਂ ਆਪਣੇ ਸਾਰੇ ਕੇਲਿਆਂ ਨੂੰ ਬਾਹਰ ਕੱਢ ਲੈਂਦੇ ਹਾਂ। ਦੇਖਦੇ ਹੋ ਨਾ ਤੁਸੀਂ, ਇਹ ਜਿਹੜੇ ਛਿਲਕਾ ਆਪਣੇ ਆਪ ਹੀ ਉਤਰ ਗਿਆ। ਸਿਰਫ ਇਸ ਦੇ ਛਿਲਕੇ ਉਤਾਰਨ ਵਾਸਤੇ ਇੱਥੇ ਮੈਂ ਸਾਰੇ ਕੇਲੇ ਕੱਢ ਲਏ ਆ। ਤੇ ਹੁਣ ਆਪਾਂ ਮਸਾਲੇ ਦੀ ਤਿਆਰੀ ਕਰਦੇ ਹਾਂ ਤੇ ਕੇਲਿਆਂ ਨੂੰ ਠੰਡਾ ਹੋਣ ਤੇ ਛਿੱਲ ਲਾਂਗੇ। ਕੇਲੇ ਦਾ ਮਸਾਲਾ ਬਣਾਉਣ ਵਾਸਤੇ ਇੱਥੇ ਜਾਰ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇੱਕ ਛੋਟਾ ਚਮਚ ਜੀਰਾ, ਕੁਛ ਆਪਾਂ ਖੜੇ ਮਸਾਲੇ ਇਹਦੇ ਵਿੱਚ ਪਹਿਲਾਂ ਪਾ ਰਹੇ ਹਾਂ। ਤੇ ਮੈਂ ਇਹ ਦੋ ਚਮਚ ਸਾਬਤ ਧਨੀਆ, ਜਿਹਦੇ ਨਾਲ ਕਿ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਇਸ ਦਾ ਮਸਾਲਾ ਬਣ ਜਾਂਦਾ ਹੈ। ਇੱਕ ਚਮਚ ਮੈਂ ਇੱਥੇ ਦੇਗੀ ਮਿਰਚ ਦਾ ਵਿੱਚੇ ਪਾ ਰਿਹਾ, ਤੇ ਦੇਗੀ ਮਿਰਚ ਤੋਂ ਇਲਾਵਾ ਮੈਂ ਇਸ ਦੇ ਵਿੱਚ ਅੱਧਾ ਚਮਚ ਹੈ ਜਿਹੜਾ ਉਹ ਹਲਦੀ ਪਾਊਡਰ ਦਾ ਪਾਵਾਂਗਾ। ਇੱਕ ਚਮਚ ਦੇ ਕਰੀਬ ਕਾਲੀ ਰਾਈ ਹੈ, ਥੋੜ੍ਹੀ ਕੁ ਹੋਰ ਲੈ ਲੈਣਾ। ਇਸ ਦਾ ਟੇਸਟ ਹੈ ਜਿਹੜਾ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਆਉਂਦਾ ਇਹਦੇ ਵਿੱਚ।
ਇੱਕ ਚਮਚ ਕਸੂਰੀ ਮੇਥੀ ਦਾ, ਤੇ ਜਿਹੜਾ ਮੈਂ ਅਦਰਕ ਲਿਆ ਸੀ ਉਸ ਨੂੰ ਵੀ ਆਪਾਂ ਬਰੀਕ ਪੀਸੇ ਦੇ ਵਿੱਚ ਕਰਕੇ ਕੱਟ ਲਵਾਂਗੇ। ਉਹ ਪਿਆਜ਼ ਵੀ ਆਪਾਂ ਵਿੱਚੇ ਪਾ ਦਾਂਗੇ ਕੱਟ ਕੇ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਮਿਰਚਾਂ ਜਿਹੜੀਆਂ ਆਪਾਂ ਚਾਰ ਮਿਰਚਾਂ ਲਈਆਂ ਉਹ ਵੀ ਪਾ ਦਿੰਦੇ ਹਾਂ। ਤੇ ਟਮਾਟਰ ਆਪਾਂ ਬਾਅਦ ਚ ਪਾਵਾਂਗੇ। ਇਹ ਮਸਾਲਾ ਸਾਰਾ ਆਪਾਂ ਭੁੰਨ ਲਾਂਗੇ। ਤੇ ਲਸਣ ਦੀ ਵਰਤੋਂ ਆਪਾਂ ਕੀਤੀ ਨਹੀਂ। ਤੇ ਇਸ ਦੇ ਨਾਲ ਹੀ ਮੈਂ ਇਹਦੇ ਵਿੱਚ ਇੱਕ ਚਮਚ ਪਿੰਕ ਸਾਲਟ ਦਾ ਵੀ ਪਾਵਾਂਗਾ। ਤੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਪੀਸ ਲਾਂਗੇ। ਤੁਸੀਂ ਦੇਖ ਪਾ ਰਹੇ ਹੋ ਕਿ ਕੇਲੇ ਵੀ ਆਪਣੇ ਕੁਛ ਠੰਡੇ ਹੋ ਚੁੱਕੇ ਆ। ਕੇਲੇ ਨੂੰ ਆਪਾਂ ਬੋਇਲ ਕੀਤਾ ਸੀ ਤੇ ਦੇਖੋ ਇਹ ਆਪਣੇ ਆਪ ਹੀ ਛਿਲਕਾ ਉਤਰਿਆ। ਹਾਲੇ ਕੇਲੇ ਥੋੜ੍ਹੇ ਕੁ ਗਰਮ ਹੈ, ਪੂਰੀ ਤਰ੍ਹਾਂ ਠੰਡੇ ਨਹੀਂ ਹੋਏ, ਪਰ ਇਹ ਤਿੰਨ ਚਾਰ ਮਿੰਟ ਹੀ ਤੁਸੀਂ ਜੇ ਇਸ ਨੂੰ ਇਸ ਤਰੀਕੇ ਨਾਲ ਬੋਇਲ ਕਰਦੇ ਹੋ ਤਾਂ ਛਿਲਕਾ ਜਿਹੜਾ ਹੁੰਦਾ ਬੜਾ ਆਸਾਨੀ ਨਾਲ ਉਤਰ ਜਾਂਦਾ ਹੁੰਦਾ। ਤੁਸੀਂ ਦੇਖ ਪਾ ਰਹੇ ਕਿ ਮੈਂ ਸਾਰੇ ਕੇਲਿਆਂ ਨੂੰ ਛਿੱਲਿਆ। ਤੇ ਹੁਣ ਇਸ ਨੂੰ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਇਸ ਨੂੰ ਲੰਬਾ ਕੱਟਣਾ ਜਾਂ ਪੀਸੇ ਦੇ ਵਿੱਚ ਕੱਟਣਾ। ਮੈਂ ਇਹਨੂੰ ਇਸ ਥੋੜ੍ਹੇ ਕੁ ਮੋਟੇ ਪੀਸਿਸ ਦੇ ਵਿੱਚ ਰੱਖ ਰਿਹਾ ਤੇ ਇਸ ਪੀਸਿਸ ਦੇ ਵਿੱਚ ਕੱਟਦੇ ਹਾਂ, ਕਿਉਂਕਿ ਆਪਣੀ ਸਬਜ਼ੀ ਹੈ ਜਿਹੜੀ ਉਹ ਗ੍ਰੇਵੀ ਵਾਲੀ ਹੈ ਤੇ ਗ੍ਰੇਵੀ ਵਾਲੀ ਦੇ ਵਿੱਚ ਪੀਸ ਥੋੜ੍ਹਾ ਕੁ ਵੱਡਾ ਹੋਵੇ ਤਾਂ ਉਹ ਸਵਾਦ ਲੱਗਦਾ ਹੈ। ਬਹੁਤ ਹੀ ਜ਼ਿਆਦਾ ਸਵਾਦਿਸ਼ਟ ਸਬਜ਼ੀ ਬਣਦੀ ਹੁੰਦੀ ਹੈ ਦੋਸਤੋ ਇਹ। ਦੇਖੋ ਇਹ ਮੈਂ ਸਾਰੇ ਕੇਲੇ ਇਸੇ ਤਰ੍ਹਾਂ ਕੱਟ ਕੇ ਤੇ ਤੁਹਾਨੂੰ ਦੱਸਦਾ ਹਾਂ। ਹੁਣ ਆਪਾਂ ਮਸਾਲਾ ਬਣਾਉਂਦੇ ਹਾਂ। ਬਰਤਨ ਗੈਸ ਤੇ ਰੱਖ ਦਿੱਤਾ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਕੜਛੀ ਦੇ ਕਰੀਬ ਸਰ੍ਹੋਂ ਦਾ ਤੇਲ, ਕਿਉਂਕਿ ਸਰ੍ਹੋਂ ਦੇ ਤੇਲ ਦੇ ਵਿੱਚ ਕੇਲਾ ਜਿਹੜਾ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈ। ਤੇਲ ਆਪਣਾ ਗਰਮ ਹੋ ਚੁੱਕਿਆ ਹੈ ਤੇ ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚ ਦੇ ਕਰੀਬ ਰਾਈ ਤੇ ਇੱਕ ਚਮਚ ਜੀਰਾ। ਵੈਸੇ ਆਪਾਂ ਮਸਾਲੇ ਦੇ ਵਿੱਚ ਵੀ ਪਾਇਆ ਹੋਇਆ, ਪਰ ਇਸ ਦੇ ਵਿੱਚ ਪਾਵਾਂਗੇ ਤਾਂ ਬਹੁਤ ਹੀ ਜ਼ਿਆਦਾ ਸਵਾਦ ਆਉਂਦਾ ਹੈ। ਜਿਵੇਂ ਹੀ ਜੀਰਾ ਤਿੜਕਦਾ ਤੇ ਜਿਹੜਾ ਆਪਾਂ ਮਸਾਲਾ ਪੀਸ ਕੇ ਰੱਖਿਆ ਉਹ ਸਾਰਾ ਮਸਾਲਾ ਆਪਾਂ ਪਾ ਦਿੰਦੇ ਹਾਂ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਇੱਥੇ ਮੈਂ ਥੋੜ੍ਹੇ ਕੁ ਵਨ ਫੋਰ ਚਮਚ ਦੇ ਕਰੀਬ ਹਿੰਗ ਪਾ ਰਿਹਾ। ਹਿੰਗ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਵੈਸੇ ਤਾਂ ਇਹ ਸਭ ਤੋਂ ਪਹਿਲਾਂ ਪੈਂਦੀ ਹੈ, ਪਰ ਮੈਂ ਭੁੱਲ ਗਿਆ ਸੀ।
ਹੁਣ ਤੇਲ ਛੱਡਣ ਤੱਕ ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਤੁਸੀਂ ਦੇਖ ਪਾ ਰਹੇ ਕਿ ਮਸਾਲਾ ਨੇ ਤੇਲ ਛੱਡ ਦਿੱਤਾ, ਚੰਗੀ ਤਰ੍ਹਾਂ ਭੁੰਨ ਲਿਆ। ਤੇ ਹੁਣ ਆਪਾਂ ਇਹਦੇ 'ਚ ਜਿਹੜੇ ਤਿੰਨ ਟਮਾਟਰ ਲਏ ਸੀ ਉਹਨੂੰ ਪੀਸ ਲਿਆ ਤੇ ਉਹ ਸਾਰੀ ਪਾ ਦੇਣੇ ਆਪਾਂ। ਤੇ ਜਾਰ ਦੇ ਵਿੱਚ ਥੋੜ੍ਹਾ ਕੁ ਪਾਣੀ ਪਾ ਕੇ ਸਾਰੇ ਟਮਾਟਰਾਂ ਨੂੰ ਕੱਢ ਵੀ ਲਵਾਂਗੇ। ਇੱਥੇ ਗੈਸ ਦੀ ਫਲੇਮ ਨੂੰ ਤੁਸੀਂ ਇੱਕ ਵਾਰੀ ਸਲੋ ਕਰ ਦਿਓ ਕਿਉਂਕਿ ਇਹ ਛਿੱਟਾ ਨਾ ਮਾਰੇ। ਤੇ ਮਸਾਲੇ ਨੂੰ ਆਪਾਂ ਤੇਲ ਛੱਡਣ ਤੱਕ ਚੰਗੀ ਤਰ੍ਹਾਂ ਭੁੰਨਾਂਗੇ। ਮਸਾਲਾ ਛਿੱਟਾ ਮਾਰ ਰਿਹਾ ਤੇ ਇਸ ਨੂੰ ਆਪਾਂ ਢੱਕ ਕੇ ਥੋੜ੍ਹੀ ਕੁ ਮੀਡੀਅਮ ਫਲੇਮ ਤੇ ਤੇਲ ਛੱਡਣ ਤੱਕ ਚੰਗੀ ਤਰ੍ਹਾਂ ਆਪਾਂ ਇਸ ਨੂੰ ਭੁੰਨਾਂਗੇ। ਤੁਸੀਂ ਦੇਖ ਪਾ ਰਹੇ ਹੋ ਕਿ ਮਸਾਲਾ ਆਪਣਾ ਭੁੰਨੀਜ ਗਿਆ ਹੈ। ਤੇ ਹੁਣ ਆਪਾਂ ਜਿਹੜਾ ਕੇਲੇ ਬੋਇਲ ਕਰਕੇ ਰੱਖੇ ਸੀਗੇ, ਥੋੜ੍ਹੇ ਕੁ ਛਿੱਲ ਕੇ ਰੱਖੇ ਸੀ, ਇਹ ਸਾਰੇ ਦੇ ਸਾਰੇ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਇਸ ਨੂੰ ਦੋ ਤੋਂ ਤਿੰਨ ਮਿੰਟ ਤੱਕ ਪਕਾਵਾਂਗੇ ਚੰਗੀ ਤਰ੍ਹਾਂ। ਤਦ ਤੱਕ ਆਪਾਂ ਵੇਟ ਕਰਦੇ ਹਾਂ। ਮਸਾਲਾ ਥੋੜ੍ਹਾ ਕੁ ਜ਼ਿਆਦਾ ਥਿੱਕ ਹੈ, ਇਹਦੇ ਵਿੱਚ ਥੋੜ੍ਹਾ ਕੁ ਆਪਾਂ ਪਾਣੀ ਵੀ ਐਡ ਕਰਾਂਗੇ। ਥੋੜ੍ਹਾ ਕੁ ਪਾਣੀ ਗਲਾਸ ਦਾ ਚੌਥਾ ਹਿੱਸਾ ਪਾ ਦਿੱਤਾ ਮੈਂ ਤੇ ਇਸ ਨੂੰ ਹੁਣ ਆਰਾਮ ਨਾਲ ਪਕਾਵਾਂਗੇ। ਬੜੀ ਜਲਦੀ ਪੱਕ ਜਾਂਦੇ ਆ ਕਿਉਂਕਿ ਪਹਿਲਾਂ ਵੀ ਥੋੜ੍ਹਾ ਕੁ ਉੱਪਰੋਂ ਸੇਕਾ ਲੱਗਿਆ ਹੋਇਆ, ਵਿਚਾਲਿਓਂ ਕੱਚੇ ਆ ਇਹ। ਕੇਲੇ ਦੀ ਸਬਜ਼ੀ ਨੂੰ ਪੱਕਦੇ ਹੋਏ ਤਿੰਨ ਤੋਂ ਚਾਰ ਮਿੰਟ ਹੋ ਚੁੱਕੇ ਆ। ਆਪਾਂ ਖੋਲ੍ਹ ਕੇ ਚੈੱਕ ਕਰਦੇ ਹਾਂ। ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨਾ ਵਧੀਆ ਮਸਾਲਾ ਪੱਕ ਗਿਆ ਤੇ ਇਸ ਨੂੰ ਹਿਲਾਉਂਦੇ ਹਾਂ ਚੰਗੀ ਤਰ੍ਹਾਂ। ਬਹੁਤ ਵਧੀਆ ਮਸਾਲਾ ਬਣ ਚੁੱਕਾ ਹੈ, ਸਬਜ਼ੀ ਪੂਰੀ ਤਰ੍ਹਾਂ ਤਿਆਰ ਹੈ। ਇੱਥੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਕੁ ਕਿਚਨ ਕਿੰਗ ਮਸਾਲਾ ਐਡ ਕਰਾਂਗੇ। ਇਹ ਵਨ ਫੋਰ ਚਮਚ ਦੇ ਕਰੀਬ ਕਿਚਨ ਕਿੰਗ। ਕਿਚਨ ਕਿੰਗ ਦੇ ਨਾਲ ਹੀ, ਕਿਉਂਕਿ ਆਪਾਂ ਨਮਕ ਵੀ ਇਹਦੇ ਵਿੱਚ ਪਹਿਲਾਂ ਪਾ ਚੁੱਕੇ ਹਾਂ ਤੇ ਜੇ ਨਮਕ ਥੋੜ੍ਹਾ ਕੁ ਘੱਟ ਹੋਏਗਾ ਤਾਂ ਆਪਾਂ ਚੈੱਕ ਕਰ ਲਾਂਗੇ। ਇੱਥੇ ਮੈਂ ਥੋੜ੍ਹਾ ਕੁ ਕਸੂਰੀ ਮੇਥੀ, ਇਹਦਾ ਫਲੇਵਰ ਬਹੁਤ ਵਧੀਆ ਆਊਗਾ। ਤੇ ਉਸ ਦੇ ਨਾਲ ਹੀ ਮੈਂ ਕਾਫੀ ਸਾਰਾ ਧਨੀਆ, ਧਨੀਏ ਦਾ ਬਹੁਤ ਵਧੀਆ ਸਵਾਦ ਆਉਂਦਾ। ਸਾਰੇ ਕੇਲੇ ਨੂੰ ਤੇ ਗੈਸ ਦੀ ਫਲੇਮ ਨੂੰ ਬੰਦ ਕਰ ਦਿੱਤਾ।
ਦੇਖੋ, ਮਸਾਲੇਦਾਰ ਕੱਚੇ ਕੇਲੇ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ ਤੇ ਆਓ ਹੁਣ ਆਪਾਂ ਇਸ ਨੂੰ ਪਰੋਸਦੇ ਹਾਂ। ਮਸਾਲੇ ਵਾਲੇ ਕੱਚੇ ਕੇਲੇ ਦੀ ਪੰਜਾਬੀ ਸਟਾਈਲ ਦੇ ਵਿੱਚ ਬਹੁਤ ਹੀ ਵਧੀਆ ਸਬਜ਼ੀ ਬਣ ਚੁੱਕੀ ਹੈ। ਇਹ ਬਹੁਤ ਹੀ ਜ਼ਿਆਦਾ ਹੈਲਦੀ ਸਬਜ਼ੀ ਹੁੰਦੀ ਹੈ ਦੋਸਤੋ। ਕੱਚੇ ਕੇਲੇ ਆ ਕਈ ਵਾਰੀ ਘਰ ਦੇ ਵਿੱਚ ਲੱਗੇ ਹੁੰਦੇ ਨੇ ਜਾਂ ਬਾਜ਼ਾਰ ਦੇ ਵਿੱਚ, ਅੱਜ ਕੱਲ੍ਹ ਮਾਰਕੀਟ ਦੇ ਵਿੱਚ ਕੱਚਾ ਕੇਲਾ ਬੜਾ ਆਸਾਨੀ ਨਾਲ ਮਿਲ ਜਾਂਦਾ ਹੈ। ਤੇ ਇਸ ਦੀ ਰੈਸਪੀ ਜ਼ਰੂਰ ਬਣਾਓ ਘਰ ਦੇ ਵਿੱਚ, ਕਿਉਂਕਿ ਕੈਲਸ਼ੀਅਮ ਦੀ ਮਾਤਰਾ ਕੱਚੇ ਕੇਲੇ ਦੇ ਵਿੱਚ ਪੱਕੇ ਨਾਲੋਂ ਵੀ ਜ਼ਿਆਦਾ ਹੁੰਦੀ ਹੈ। ਇਸ ਕਰਕੇ ਇਹ ਰੈਸਪੀ ਨੂੰ ਤੁਸੀਂ ਘਰ ਦੇ ਵਿੱਚ ਬੱਚਿਆਂ ਵਾਸਤੇ, ਬਜ਼ੁਰਗਾਂ ਵਾਸਤੇ ਜ਼ਰੂਰ ਦਿਓ ਬਣਾ ਕੇ। ਹੱਡੀਆਂ ਮਜ਼ਬੂਤ ਕਰਦਾ ਇਹ ਤੇ ਫਾਈਬਰ ਤਾਂ ਇਹਦੇ 'ਚ ਹੁੰਦਾ ਹੀ ਹੈ। ਤੇ ਤੁਹਾਡੇ ਸਾਰਿਆਂ ਅੱਗੇ ਇੱਕ ਬੇਨਤੀ ਹੈ ਕਿ ਮੇਰਾ ਚੈਨਲ ਹੈ ਜਿਹੜਾ YouTube channel ਹੈ punjabiya da tadka ਤੇ Facebook page ਹੈ ਉਹ ਵੀ punjabiya da tadka ਨਾਮ ਤੇ ਹੈ, ਤੇ ਉਸ ਨੂੰ ਲਾਈਕ ਕਰੋ ਤੇ ਫਾਲੋ ਜ਼ਰੂਰ ਕਰੋ ਜੀ। ਸਤਿ ਸ੍ਰੀ ਅਕਾਲ ਜੀ।